ਲੈ ਵੀ ਦੋਸਤੋ, ਜਿਹੜੀ ਅੱਜ ਅੱਜ ਦੀ ਵੀਡੀਓ ਲੈ ਕੇ ਆਇਆ ਨਾ, ਆਪਾਂ ਆਪਣੇ ਮਿੱਤਰ ਕੋਲੇ ਆਏ ਹੋਏ ਆ, ਹਰਮਨ ਹਰਮਨ ਕੋਲੇ। ਅਕਸਰ ਹੀ ਜਦੋਂ ਕੋਈ ਉਹ ਕੰਮ ਧੰਦਾ ਕਰਦਾ, ਦੁਨੀਆ ਤੋਂ ਵੱਖਰਾ ਕੰਮ ਕਰਦਾ, ਕਿਉਂਕਿ ਕਿਸਾਨ ਭਰਾ ਚਾਹੁੰਦੇ ਹੁੰਦੇ ਨੇ, ਹਰੇਕ ਬੰਦੇ ਨੇ ਕਿਸਾਨੀ ਦੇ ਨਾਲ ਆਪ ਨੂੰ ਟਰੈਕਟਰ ਦੀ ਲੋੜ ਹੁੰਦੀ ਹੈ। ਟਰੈਕਟਰ ਪਤੰਦਰਾਂ ਨੇ ਘਰੇ ਖੋਲ ਰੱਖਿਆ। ਸਾਰੇ ਇਸੇ ਵੀਡੀਓ ਨੂੰ ਵੀ ਦੇਖੋਗੇ ਤੇ ਸਮਝੋਗੇ, ਜਿਹੜੇ ਬੰਦੇ ਚਾਹੁੰਦੇ ਨੇ ਵੀ ਅਸੀਂ ਟਰੈਕਟਰ ਨੂੰ ਘਰੇ ਮੋਡੀਫਾਈ ਕਰ ਸਕਦੇ, ਉਹਦੀ ਪਾਵਰ ਵਧਾ ਸਕਦੇ ਹਾਂ, ਤਾਂ ਇਹ ਬਲੌਗ ਉਹਨਾਂ ਲਈ ਆ। ਲੈ ਵੀ ਦੋਸਤੋ, ਆਪਣੇ ਨਾ ਟਰੈਕਟਰ ਖੋਲਿਆ ਪਿਆ ਆਪਣੇ ਭਰਾ ਨੇ, ਹਰਮਨ ਹੋਰੀ ਤੇ ਰਣਦੀਪ ਹੋਰੀ। ਅਕਸਰ ਵੀ ਇਹ ਜਦੋਂ ਵੀ ਕੋਈ ਕੰਮ ਧੰਦਾ ਕਰਦੇ ਨੇ, ਵੀ ਇੰਨਾ ਕੁ ਹਟ ਕੇ ਕੰਮ ਕਰਦੇ ਨੇ ਵੀ ਆਹ ਇਹਨਾਂ ਵਾਸਤੇ ਨਾਰਮਲ ਚੀਜ਼ਾਂ ਹੁੰਦੀਆਂ, ਚਾਹੇ ਜੇਸੀਬੀ ਦਾ ਕੰਮ ਕਰ ਲਓ, ਚਾਹੇ ਟਰੈਕਟਰਾਂ ਦਾ ਕੰਮ ਕਰ ਲਓ। ਆਪਣੇ ਕੋਲ ਇਹ ਟਰੈਕਟਰ ਖੋਲਿਆ ਪਿਆਗਾ। ਟਰੈਕਟਰ ਖੋਲਣ ਦਾ ਕੀ ਕਾਰਨ ਆ, ਉਹ ਆਪਾਂ ਸਾਰੀ ਜਾਣਕਾਰੀ ਲਵਾਂਗੇ ਇਹਨਾਂ ਨੂੰ, ਕਿਉਂਕਿ ਜੇ ਇਹ ਮੈਂ ਟਰੈਕਟਰ ਦੀ ਗੱਲ ਕਰਾਂ, ਪਾਵਰ ਟਰੈਕ ਇਹ ਸੱਠ ਹਾਊਸ ਪਾਵਰ ਹੋਊਗਾ, ਤੇ ਮੈਂ ਮਿਲ ਕੇ ਗੱਲਬਾਤ ਕਰੂੰਗਾ ਇਹਨਾਂ ਦਾ ਖੋਲਣ ਦਾ ਕੀ ਰਾਜ ਆ, ਇਹਨੂੰ ਕਿੰਨੀ ਕੁ ਪਾਵਰ ਬਣਾ ਕੇ ਰੱਖਿਆ ਹੋਇਆ। ਮੇਰੇ ਨਾਲ ਹਰਮਨ ਨੇ। ਬਾਈ, ਪਹਿਲਾਂ ਤਾਂ ਹਰਮਨ, ਸਤਿ ਸ਼੍ਰੀ ਅਕਾਲ ਵੀਰੇ। ਤੇ ਜੇ ਆਪਾਂ ਹੁਣ ਟਰੈਕਟਰ ਦੀ ਗੱਲਬਾਤ ਕਰੀਏ ਬਾਈ, ਇਹਦੇ ਬਾਰੇ ਦੱਸਿਓ ਮਾੜਾ ਜਿਹਾ, ਮੈਨੂੰ ਚਾਨਣਾ ਪਾਇਓ।
ਇਹਦੇ ਵਿੱਚ ਜੀ ਜਿਹੜਾ ਇਹ ਟਰੈਕਟਰ ਸੀਗਾ, ਇਹ ਪਹਿਲਾਂ ਸੀ ਹਾਈ ਤੇ ਲੋ ਵਾਲਾ, ਜਿਵੇਂ ਦੂਸਰੇ ਮਾਡਲ ਆਉਂਦੇ ਆ।
ਠੀਕ ਹੈ ਵੀਰੇ। ਠੀਕ ਹੈ ਬਾਈ।
ਉਸ ਤੋਂ ਬਾਅਦ ਅਸੀਂ ਇਹਨੂੰ ਜਾਣੀ ਕਿ ਆਹ ਸਿਸਟਮ ਲਾ ਕੇ ਕਰ ਲਿਆ, ਟਵੰਟੀ ਕਰ ਲਿਆ ਸੀ।
ਠੀਕ ਹੈ ਬਾਈ।
ਜਿਹੜਾ ਇਹਦਾ ਤੋਰਾ ਸੀਗਾ ਸੁਪਰ ਸੀਡਰ ਦੇ ਵਿੱਚ ਫਿਰ ਵੀ ਸਾਨੂੰ ਦਿੱਕਤ ਆਉਂਦੀ ਸੀ, ਯਾਨੀ ਕਿ ਇਹਦਾ ਤੋਰਾ ਆਹ ਗਰਾਰੀਆਂ ਤੁਹਾਨੂੰ ਦਿਖਾਓ
ਠੀਕ ਆ। ਅੱਛਾ, ਓਕੇ।
ਆਹ ਗਰਾਰੀਆਂ ਨੇ।
ਠੀਕ ਹੈ ਬਾਈ।
ਇਹਦਾ ਤੋਰਾ ਇਹ ਸੀਗਾ ਸਤਾਰਾਂ ਪਰਸੈਂਟ, ਸੌ ਚੋਂ ਮੰਨ ਕੇ ਚੱਲੋ ਜੇ ਟੀ ਟਵੰਟੀ ਕਰਾਂਗੇ ਤਾਂ ਸਤਾਰਾਂ ਪਰਸੈਂਟ ਘਟਦਾ ਸੀ।
ਠੀਕ ਹੈ ਬਾਈ।
ਹੁਣ ਅਸੀਂ ਇਹਦੇ ਵਿੱਚ ਆ ਜਾਓ ਮਾੜਾ ਜਿਹਾ ਅੱਗੇ ਨੂੰ ਆ ਜਾਓ। ਇਹਦੇ ਵਿੱਚ ਅਸੀਂ ਆਹ ਗਰਾਰੀਆਂ ਪਾਤੀਆਂ ਚੇਂਜ ਕਰਕੇ।
ਠੀਕ ਹੈ ਬਾਈ।
ਹਾਂ, ਆਹ ਗਰਾਰੀਆਂ ਸਿਸਟਮ ਕਰਤੀਆਂ ਤੇ ਆਹ ਇਹਦਾ ਹੈਗਾ ਝੋਟਾ ਗੇਅਰ ਜਿਹੜਾ ਕਹਿ ਦਿੰਦੇ ਆ।
ਠੀਕ ਹੈ, ਓਕੇ ਜੀ, ਓਕੇ, ਓਕੇ, ਓਕੇ।
ਮਸ਼ਹੂਰ ਹੈ। ਇਹ ਹੁਣ ਪੱਚੀ ਮਾਡਲ ਹੀ ਬਣ ਗਿਆ, ਯਾਨੀ ਕਿ ਮੰਨ ਕੇ ਚੱਲੋ ਜੇ ਅਸੀਂ ਟਰੈਕਟਰ ਬਦਲਦੇ ਸੀਗੇ ਤਾਂ ਲਗਭਗ ਮੰਨ ਕੇ ਚੱਲੋ ਸਾਡਾ ਛੇ ਛੇ ਸੱਤ ਲੱਖ ਰੁਪਈਆ ਹੋਰ ਲੱਗਦਾ ਸੀ।
ਹੋਰ ਲੱਗਦਾ ਸੀਗਾ, ਓਕੇ।
ਇਹਦੇ ਵਿੱਚ ਸਾਰਾ ਸਾਡਾ ਅ, ਮੰਨ ਕੇ ਚੱਲੋ ਵੀ ਲੱਖ ਕੁ ਰੁਪਈਆ ਲੱਗਿਆ।
ਠੀਕ ਹੈ ਜੀ।
ਲੱਖ ਰੁਪਈਏ ਦੇ ਵਿੱਚ ਇਹ ਪੱਚੀ ਮਾਡਲ ਹੀ ਬਣ ਗਿਆ ਸਾਰਾ ਨਵਾਂ।
ਓਕੇ ਜੀ, ਓਕੇ, ਓਕੇ, ਓਕੇ।
ਉਧਰਲਾ ਇੰਜਨ ਸਿਸਟਮ ਸਾਰਾ ਉਹੀ ਆ, ਆਹ ਸਾਰਾ ਪੱਚੀ ਮਾਡਲ ਦਾ ਹੋ ਗਿਆ। ਇਹ ਟੀ ਟਵੰਟੀ ਬਣ ਗਿਆ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਫਾਰਮ ਟਰੈਕ ਸੱਠ ਜਾਂ ਸੱਠ ਪਚਵੰਜਾ ਆਉਂਦੇ ਆ, ਉਹ ਬਣ ਗਿਆ।
ਅੱਛਾ ਵੀਰੇ, ਇੱਕ ਗੱਲ ਹੋਰ ਆ ਹਰਮਨ, ਜਿਵੇਂ ਤੁਸੀਂ ਟਰੈਕਟਰ ਬਾਰੇ ਮੈਨੂੰ ਜਾਣਕਾਰੀ ਦੇਈ ਜਾਂਦੇ ਹੋ, ਵੀ ਤੁਹਾਨੂੰ ਕੋਈ ਇਦਾਂ ਨਹੀਂ ਲੱਗਿਆ ਵੀ ਆਪਾਂ ਰਿਸਕ ਲਈ ਜਾਂਦੇ ਆ?
ਨਹੀਂ, ਅਸਲ ਵਿੱਚ ਤਾਂ ਆਪਣਾ ਵੱਡਾ ਭਾਈ ਨਾ ਪਹਿਲਾਂ ਜੇਸੀਬੀ ਦਾ ਕੰਮ ਕਰਦਾ ਸੀ, ਹਨਾ।
ਠੀਕ ਹੈ ਬਾਈ।
ਕਾਫੀ ਅਹ, ਜਾਣੀ ਕਿ ਖੋਲ ਖਲਈਆ ਕਰਕੇ ਮਕੈਨਿਕ ਬਣ ਚੁੱਕਿਆ ਸੀ, ਜਾਂ YouTube ਤੋਂ ਦੇਖ ਕੇ ਕੰਮ ਕਰਨਾ ਵੀ ਉਹ ਇਹਦੀ ਜਾਣਕਾਰੀ ਲੈਣੀ, ਜਾਂ ਅੱਗੇ ਸਾਡੇ ਅੱਗੇ ਮਿਸਤਰੀਆਂ ਨਾਲ ਜਿਹੜੇ ਜਿਹਨੇ ਇਹ ਤਿਆਰ ਕੀਤਾ, ਡਿਜ਼ਾਈਨ ਕੀਤਾ ਗੇਅਰ, ਉਹ ਇੰਜੀਨੀਅਰ ਨਾਲ ਸਾਡਾ ਸਿੱਧਾ ਕਨੈਕਟ ਹੈ।
ਠੀਕ ਹੈ ਜੀ, ਠੀਕ ਹੈ। ਲੈ ਵੀ ਦੋਸਤੋ, ਆਪਾਂ ਅਕਸਰ ਹੀ ਜਦੋਂ ਇਹ ਗੱਲ ਸੋਚਦੇ ਹੁੰਦੇ ਆ, ਇੱਥੇ ਕੋਈ ਮਿਸਤਰੀ ਨਹੀਂ ਹੈਗਾ, ਖੁਦ ਹੀ ਆਪ ਕੰਮ ਕਰਦੇ ਨੇ। ਇਹ ਗੱਲ ਸੱਚ ਹੈ ਵੀ ਇੱਥੇ ਨਾ ਤਾਂ ਕੋਈ ਆਸੇ ਪਾਸੇ ਤੁਹਾਨੂੰ ਮਿਸਤਰੀ ਲੱਗੇ। ਇਹ ਵੀ ਸਾਡਾ ਆਮ ਹੀ ਆਪਣੇ ਨਾਲ ਇੱਕ ਮਿੱਤਰ ਹੈਗਾ ਤੇ।
ਜਿਨ੍ਹਾਂ ਨੇ ਫੋਨ ਫੜਿਆ ਉਹ ਵੀ ਸਾਡਾ ਫਰੈਂਡ ਸਰਕਲ ਆ, ਕਿਉਂਕਿ ਰਣਦੀਪ ਆ, ਉਹਨੇ ਫੋਨ ਫੜ ਇੱਕ ਫੜਨਾ ਮਜਬੂਰੀ ਬਣ ਗਈ, ਨਹੀਂ ਉਹਦੇ ਨਾਲ ਵੀ ਮੈਂ ਗੱਲਬਾਤ ਮਿਲ ਕੇ ਕਰੂੰਗਾ। ਤੇ ਅੱਛਾ ਹਰਮਨ, ਤੁਸੀਂ ਘਰੇ ਆਪ ਖੋਲ ਰੱਖਿਆ ਜੀ, ਤੇ ਤੁਸੀਂ ਨਹੀਂ ਇਹ ਇਹ ਕੰਮ ਤੁਸੀਂ ਮਿਸਤਰੀ ਤੋਂ ਵੀ ਕਰਾ ਸਕਦੇ ਹੋ, ਤੁਸੀਂ ਘਰੇ ਖੋਲਣ ਦਾ ਕੀ ਰਾਜ ਸੀਗਾ?
ਹਾਂਜੀ ਹਾਂਜੀ ਘਰੇ ਖੋਲਣ ਦਾ ਰਾਜ ਇਹ ਸੀ, ਜਦੋਂ ਮਿਸਤਰੀ ਖੋਲ੍ਹਦੇ ਆ, ਹੁਣ ਮੰਨ ਕੇ ਚੱਲੋ ਥੋੜਾ ਤੁਸੀਂ ਲੇਟ ਹੋ ਗਏ, ਜਦੋਂ ਮਿਸਤਰੀ ਖੋਲ੍ਹਦੇ ਆ ਨਾ, ਮਿਸਤਰੀ ਕੀ ਕਰਦੇ ਆ, ਆਹ ਟੈਂਕੀ ਨੂੰ ਅੱਡ ਲਾਉਂਦੇ ਆ।
ਅੱਛਾ ਜੀ, ਠੀਕ ਹੈ ਬਾਈ,
ਹਾਲਾਂਕਿ ਜਿਹੜੀਆਂ ਇਹਦੀਆਂ ਸਹੂਲਤਾਂ ਹੁੰਦੀਆਂ, ਟੈਂਕੀ ਨੂੰ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ। ਉਹ ਇੱਕ ਵਾਰੀ ਕੁਛ ਕੁ ਕਰਾਉਣਾ ਸੀ ਅਸੀਂ, ਉਹਨੇ ਆਹ ਟੈਂਕੀ ਜੀ ਅੱਡ ਲਾਤੀ, ਉਹ ਅਗਲਾ ਗੇਅਰ ਵਾਲਾ ਸਟੀਅਰਿੰਗ ਵਾਲਾ ਤੇਲ ਜਿਹਾ ਅੱਡ ਕੱਢਤਾ, ਸਾਰਾ ਹੀ ਖੰਡਿਆ ਤਾ।
ਠੀਕ ਹੈ ਜੀ, ਠੀਕ ਹੈ ਬਾਈ, ਓਕੇ ਓਕੇ।
ਉਹ ਸਾਨੂੰ ਬੈਠਿਆਂ ਨੂੰ ਚੀਜ਼ ਚੜੀ ਜਾਵੇ ਵੀ ਯਾਰ ਇਹ ਤੂੰ ਸਾਨੂੰ ਨੌਲੇਜ ਜ਼ਿਆਦਾ ਵੀ ਇਹ ਚੀਜ਼ਾਂ ਨੂੰ ਖੋਲ੍ਹਣ ਦੀ ਜ਼ਰੂਰਤ ਹੀ ਹੈ ਨਹੀਂ ਜਿਹੜੀਆਂ ਇਹਨੇ ਖੋਲ੍ਹ ਲਈਆਂ।
ਮੈਂ ਅਕਸਰ ਇਹੀ ਗੱਲ ਕਹੀ ਜਾਂਦਾ ਵੀ ਜਦੋਂ ਹਰਮਨ ਤੁਹਾਡਾ ਜਿਹੜਾ ਤੁਸੀਂ ਨਾ ਜਿਹੜਾ ਕੰਮ ਧੰਦਾ ਕਰਦੇ ਹੋ ਉਹ ਵੱਖਰਾ ਕਰਦੇ ਹੋ, ਇਹੀ ਮੈਂ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਵੱਖਰਾ ਕੰਮ ਕਰਦਾ, ਵੀ ਇੱਥੋਂ ਤੁਸੀਂ ਜੇ ਕੋਈ ਵੀ ਬੰਦਾ ਹੋਰ ਮੋਡੀਫਾਈ ਕਰਨਾ ਚਾਹੁੰਦਾ ਤਾਂ ਇੱਥੋਂ ਸਿੱਖ ਵੀ ਸਕਦਾ।
ਹੂੰ। ਆ ਵੈਸੇ ਮੈਂ ਤੁਹਾਨੂੰ ਦੱਸਦਾ ਅਸੀਂ ਸਿਖਾਉਣ ਦਾ ਤਾਂ ਨਹੀਂ ਐਵੇਂ ਕਹਿ ਦਈਏ ਵੀ ਕੰਮ ਕਰਦੇ, ਵੀ ਜਾਣਕਾਰੀ ਜਿਹਨੇ ਲੈਣੀ ਹੈ, ਜਿੰਨੀ ਕੁ ਜੋਗੇ ਹੈਗੇ ਆ ਉਹਨਾਂ ਕੁ ਅਗਲੇ ਨੂੰ ਦੱਸ ਸਕਦੇ ਆ, ਹਨਾ।
ਠੀਕ ਹੈ ਜੀ,
ਕਿਉਂਕਿ ਜਿਹੜਾ ਇਹ ਚੀਜ਼ਾਂ ਹੁੰਦੀਆਂ, ਇਹ ਚੀਜ਼ਾਂ ਦੇ ਵਿੱਚ ਸਿਸਟਮ ਕਈ ਆ ਜਾਂਦੇ ਆ, ਵਿੱਚ ਬਰੀਕੀਆਂ ਵੀ ਆ ਜਾਂਦੀਆਂ ਤੇ ਗਾਹਾਂ ਇੰਜਣ ਦਾ ਸਿਸਟਮ ਆ ਜਾਂਦਾ ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਆ ਵੀ ਸਿੱਖੇ ਤਾਂ ਨਹੀਂ ਅਸੀਂ ਕਿਸੇ ਤੋਂ ਹੈਗੇ, ਵੀ ਦੇਖ ਦੇਖ ਕੇ ਸਿੱਖਿਆ, ਜੇ ਕਿਸੇ ਮਿਸਤਰੀ ਕੋਲੇ ਬਹਿ ਗਏ ਤਾਂ ਵੀ ਉਹਨੇ ਕਿਵੇਂ ਕੰਮ ਕਰਨਾ, ਜਾਂ ਏਜੰਸੀ ਦੇ ਵਿੱਚ ਵਗ ਕੇ ਉੱਥੇ ਕੰਮ ਕਰਦੇ ਵੀ ਇਹਨਾਂ ਨੇ ਕਿਵੇਂ।
ਠੀਕ ਹੈ ਜੀ। ਮੰਨ ਲਓ ਵੀ ਜਿਹੜਾ ਇਹ ਮਿਸਤਰੀਆਂ ਵਾਲਾ ਕੰਮ ਆ ਤੁਸੀਂ ਖੁਦ ਕਰੀ ਜਾਂਦੇ ਹੋ, ਵੀ ਮਿਸਤਰੀਆਂ ਦੇ ਨੇੜੇ ਕਿਉਂ ਨਹੀਂ ਫਿਰ ਗਏ ਤੁਸੀਂ?
ਹਾਂਜੀ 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 ਹਾਂਜੀ। ਮਿਸਤਰੀਆਂ ਦੇ ਨੇੜੇ ਬਾਈ ਜੀ ਤਾਂ ਨਹੀਂ ਗਏ, ਜਦੋਂ ਨਾ ਪਹਿਲੀ ਗੱਲ ਤਾਂ ਮਿਸਤਰੀਆਂ ਨੂੰ ਆਹ ਸਿਸਟਮ ਦੇ ਨਹੀਂ ਪਤਾ ਵੀ ਇਹ ਸਿਸਟਮ ਹੁੰਦਾ ਕੀ ਆ, ਵੀ ਇਹ ਟੀ ਟਵੰਟੀ ਕਿਵੇਂ ਲੱਗਦਾ।
ਠੀਕ ਹੈ, ਹੁੰਦਾ ਕੀ ਆ?
ਜਦੋਂ ਅਸੀਂ ਕਈ ਮਿਸਤਰੀਆਂ ਨਾਲ ਕਨੈਕਟ ਕੀਤਾ, ਚਲੋ ਮੈਂ ਨਾਂ ਨਹੀਂ ਲੈਂਦਾ ਆਪਣੇ ਨੇੜੇ ਤੇੜੇ ਨੇ, ਹਨਾ, ਕੋਈ ਤਾਂ ਕਹੇ ਜੀ ਪੰਜਾਹ ਹਜ਼ਾਰ ਲੱਗੂਗਾ, ਕੋਈ ਕਹੇ ਜੀ ਸੱਤਰ ਹਜ਼ਾਰ ਲੱਗੂਗਾ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ,
ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਮੈਂ ਆਮ ਵੀ ਵੀਰਾਂ ਨੂੰ ਦੱਸਣਾ ਚਾਹੁੰਦਾ, ਜਿਨ੍ਹਾਂ ਕੋਲੇ ਫਾਰਮ ਟਰੈਕ ਹੈਗੇ ਆ, ਉਹਨਾਂ ਨੇ ਟੀ ਟਵੰਟੀ ਕਰਨਾ ਸਿਰਫ ਤੋਂ ਸਿਰਫ ਬਾਰਾਂ ਹਜ਼ਾਰ ਤੇ ਸੱਤ ਸੌ ਰੁਪਏ ਦੀ ਇਹ ਕਿੱਟ ਹੈ ਓਰੀਜਨਲ ਏਜੰਸੀ ਦੇ ਵਿੱਚੋਂ।
ਠੀਕ ਹੈ। ਲੈ ਵੀ ਦੋਸਤੋ, ਥੋੜੀ ਜਿਹੀ ਗੱਲ ਨੇੜ ਕਰੀਏ ਵੀ ਜਿਹੜੀ ਆਹ ਕਿੱਟ ਹੈਗੀ, ਇਹ ਹਰਮਨ ਨੇ ਆਪਾਂ ਨੂੰ ਦੱਸਿਆ ਜਿਵੇਂ ਬਾਰਾਂ ਹਜ਼ਾਰ ਸੱਤ ਸੌ ਰੁਪਏ ਦੀ ਕਹੀ ਆ ਤੁਸੀਂ, ਵੀ ਜੇ ਤੁਸੀਂ ਟੀ ਟਵੰਟੀ ਕਰਨਾ ਤਾਂ ਇਹ ਤਾਂ ਆਪਣਾ ਇਹਨਾਂ ਨੇ ਤਾਂ ਕੰਮ ਹੀ ਰਿਹਾ, ਤੁਹਾਨੂੰ ਕੋਈ ਰਿਸਕ ਨਹੀਂ ਲੱਗਿਆ ਕੰਮ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਰਿਸਕ ਹੈ ਹੀ ਨਹੀਂ ਜੀ। ਰਿਸਕ ਤਾਂ ਇਹਦੇ ਵਿੱਚ ਉਹ ਹੁੰਦਾ ਜੇ ਕੋਈ ਬਾਹਲਾ ਊਟ ਪਟਾਂਗ ਹੋਵੇ, ਉਹ ਗਰਾਰੀਆਂ ਗੱਡੀਆਂ ਤੇ ਆਹ ਗਰਾਰੀਆਂ ਪਾਈਆਂ, ਕੰਮ ਥੋੜੀ ਆ।
ਅੱਛਾ, ਪਾਈਆਂ, ਓਕੇ ਓਕੇ
ਇੰਨੀ ਖੋਲ ਖਲਾਈਏ ਦਾ ਜਾਂ ਉਹ ਦੇਸੀ ਜੁਗਾੜ ਲਾ ਕੇ ਕਰਦੇ ਆ, ਨਾਲੇ ਦਾ ਕੰਪਨੀ ਫਿਟਡ ਆ ਸਾਰਾ ਓਰੀਜਨਲ ਜਿਵੇਂ ਏਜੰਸੀ ਦੇ ਵਿੱਚੋਂ ਹੁੰਦਾ।
ਓਕੇ ਓਕੇ,
ਕੋਈ ਇਹਦੇ ਤੇ ਬੈਲਟ ਨਹੀਂ, ਕੋਈ ਸ਼ੈਲ ਨਹੀਂ, ਕੋਈ ਕੁਛ ਨਹੀਂ। ਮੈਂ ਦੂਜਿਆਂ ਨੂੰ ਦੋਸਤਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਨ੍ਹਾਂ ਕੋਲੇ ਫਾਰਮ ਟਰੈਕ ਹੈਗੇ ਆ ਹਾਈ ਲੋ ਵਾਲੇ ਪੁਰਾਣੇ ਮਾਡਲ, ਉਹ ਟੀ ਟਵੰਟੀ ਕਰਨਾ ਚਾਹੁੰਦੇ ਆ, ਆਮ ਦੇਸੀ ਮਿਸਤਰੀਆਂ ਦੇ ਧੱਕੇ ਨਾ ਚੜੋ, ਜਿਹੜੇ ਕਿ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਰੁਪਿਆ ਯਾਨੀ ਕਿ ਦੀ ਲੁੱਟ ਕਰਦੇ ਆ।
ਠੀਕ,
ਸਿਰਫ ਬਾਰਾਂ ਹਜ਼ਾਰ ਤੇ ਸੱਤ ਸੌ ਰੁਪਏ ਦੀ ਕਿੱਟ ਹੈ।
ਓਕੇ ਓਕੇ ਓਕੇ। ਵੀ ਹੁਣ ਮੰਨ ਲਓ ਚੜੀ ਜਾਂਦੇ ਤੁਸੀਂ, ਠੀਕ ਹੈ।
ਹਾਂਜੀ ਹਾਂਜੀ, ਬਸ ਆ ਰਹੀ ਹੈ ਆ, ਜਦੋਂ ਇਹਦੇ ਨਾਲ ਲਾਤਾ ਤੇ ਇੱਥੇ ਸੀਟ ਲੱਗ ਜੂ, ਬਸ ਓਕੇ ਆ।
ਲੈ ਵੀ ਦੋਸਤੋ, ਹਨਾ ਆਪਾਂ ਇਹਨੂੰ ਚੱਲਦਾ ਇਹਨੂੰ ਟਰੈਕਟਰ ਨੂੰ ਦਿਖਾਉਣਾ ਜੀ, ਕਿਉਂਕਿ ਇਹ ਤੇ ਟਾਈਮ ਲੱਗਣਾ ਥੋੜਾ ਜਿਹਾ।
ਚੱਲਦਾ ਵੀ ਦਿਖਾਵਾਂਗੇ ਤੁਹਾਨੂੰ ਆਪਾਂ।
ਆਪਾਂ ਚੱਲਦਾ ਵੀ ਦਿਖਾਉਣਾ, ਬਾਹੀ ਦੇ ਵਿੱਚ ਵੀ ਚੱਲਦਾ ਕਰਨਾ ਵੀ ਜਿਹੜਾ ਇਹ ਟੀ ਟਵੰਟੀ ਟਰੈਕਟਰ ਇਹਨੇ ਕਰ ਲਿਆ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ।
ਇਹਦੇ ਵਿੱਚ ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਇਹਦੀਆਂ ਪੁਰਾਣੀਆਂ ਵੀਡੀਓ ਵੀ ਪਈਆਂ ਮੇਰੇ ਕੋਲੇ ਵੀ ਪਹਿਲਾਂ ਤੋਰਾ ਕਿੰਨਾ ਸੀ ਇਹਦਾ ਹਾਈ ਲੋ ਦੇ ਵਿੱਚ ਜਦੋਂ ਆ ਤੂੜੀ ਬਣਾਉਂਦੇ ਸੀ, ਉਹ ਰੀਪਰ ਖੜਾ, ਯਾਨੀ ਕਿ ਲੋਡ ਤੋਂ ਬਾਅਦ ਤੋਰਾ ਸੀ।
ਓਕੇ ਓਕੇ ਓਕੇ, ਠੀਕ ਹੈ। ਹਰਮਨ ਇੱਕ ਇੱਕ ਲੈ ਵੀ ਦੋਸਤੋ, ਜੇ ਤੁਸੀਂ ਇਹ ਟਰੈਕਟਰ ਚੱਲਦਾ ਦੇਖਣਾ ਇਹ ਜ਼ਿਲ੍ਹਾ ਮਾਨਸਾ, ਪਿੰਡ ਫਤਿਹਪੁਰ ਜੀ, ਫਤਿਹਪੁਰ ਪਿੰਡ ਇਹਨਾਂ ਦਾ। ਇਹ ਨਾ ਦਾਣਾ ਮੰਡੀ ਪੁੱਛਣਾ ਤੁਸੀਂ, ਦਾਣਾ ਮੰਡੀ ਦੇ ਬਿਲਕੁਲ ਦੇ ਨਜ਼ਦੀਕ ਇਹਨਾਂ ਦਾ ਘਰ ਪੈ ਜਾਂਦਾ ਖੇਤਾਂ ਦੇ ਵਿੱਚ। ਤੁਸੀਂ ਹਰਮਨ ਹਣੀ ਦਾ ਘਰ ਪੁੱਛਣਾ, ਕਿਉਂਕਿ ਇਹ ਅਕਸਰ ਹੀ ਗਵਰਨਮੈਂਟ ਜੌਬ ਤੇ ਵੀ ਆ, ਹਨਾ ਬਾਈ ਜੀ?
ਹਾਂਜੀ ਹਾਂਜੀ, ਲਾਈਨਮੈਨ ਵੀ ਜੀ।
ਉੱਥੇ ਕਿਹੜੀ ਪੋਸਟ ਆ ਜੀ ਤੁਹਾਡੀ? ਲਾਈਨਮੈਨ। ਤੁਸੀਂ ਕਿਸੇ ਵੀ ਕੋਨੇ ਤੇ ਪੁੱਛ ਸਕਦੇ ਹੋ, ਹਰਮਨ ਹਣੀ ਦਾ ਘਰ ਜਾਣਾ, ਤੁਹਾਨੂੰ ਪੂਰਾ ਪੂਰਾ ਫੁੱਲ ਫਾਰਮ ਐਡਰੈਸ ਦੇਣਗੇ। ਤੁਸੀਂ ਆ ਸਕਦੇ ਹੋ, ਟਰੈਕਟਰ ਦੇਖ ਵੀ ਸਕਦੇ ਹੋ, ਤੋਰ ਫੇਰ ਕੇ ਵੀ ਦੇਖ ਸਕਦੇ ਹੋ। ਖੇਤੀ ਦੇ ਵੀ ਵੀਡੀਓ ਮੈਂ ਸਾਰੀਆਂ ਇਹਦੀਆਂ ਮੈਂ ਪਾ ਦੂੰਗਾ ਤੁਹਾਨੂੰ। ਤੇ ਇੱਕ ਵਾਰੀ ਹਰਮਨ ਤੁਹਾਡਾ ਨੰਬਰ ਕਿੰਨਾ?
ਨੰਬਰ ਸਤਾਨਵੇਂ ਸੱਤ ਸਤਾਨਵੇਂ ਇਕਾਨਵੇਂ ਅੱਠ ਸੌ।
ਲੈ ਵੀ ਦੋਸਤੋ, ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਵੀ ਚਲਾਉਂਗਾ, ਤੇ ਜੇ ਕਿਸੇ ਟਰੈਕਟਰ ਦੀ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਹੋਏ ਤੁਹਾਨੂੰ ਫੋਨ ਕਰਕੇ ਪੁੱਛ ਸਕਦਾ, ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਕਿਉਂਕਿ ਇਹਦੇ ਮੈਂ ਕਲਿੱਪ ਹੋਰ ਵੀ ਮੈਂ ਇਸ ਵਾਰੀ ਫੇਸਬੁੱਕ ਤੇ, YouTube ਤੇ ਤੇ Instagram ਦੇਊਂਗਾ।
ਹਾਂਜੀ ਹਾਂਜੀ, ਕਰ ਸਕਦੇ।
ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਤੁਸੀਂ ਇਹਨਾਂ ਦੇ ਘਰੇ ਆ ਕੇ ਟਰੈਕਟਰ ਨੂੰ ਦੇਖ ਸਕਦੇ ਹੋ, ਨੌਲੇਜ ਵੀ ਲੈ ਸਕਦੇ ਹੋ, ਕਿਉਂਕਿ ਇਹਨਾਂ ਦਾ ਪਿੰਡ ਆ ਜਿਹੜਾ ਫਤਿਹਪੁਰ, ਜ਼ਿਲ੍ਹਾ ਮਾਨਸਾ, ਲਾਗੇ ਝਨੀਰ ਪੈ ਜਾਂਦਾ। ਝਨੀਰ ਇੱਧਰ ਹਰਿਆਣੇ ਦਾ ਬਾਰਡਰ ਪੈ ਜਾਂਦਾ, ਪਿੰਡ ਆ ਜਾਂਦਾ ਪਿਲਸੀਆਂ। ਤੁਸੀਂ ਆਉਣਾ ਕਿੱਥੇ ਆ? ਦਾਣਾ ਮੰਡੀ ਪੁੱਛਣਾ ਜੀ ਫਤਿਹਪੁਰ ਦੀ। ਇੱਥੇ ਜਿਹੜੇ ਬੰਦੇ ਪਾਵਰ ਟਰੈਕ ਦੇ ਸ਼ੌਕੀਨ ਨੇ, ਪਾਵਰ ਟਰੈਕ ਰੱਖੇ ਹੋਏ ਨੇ, ਤੁਸੀਂ ਇਦਾਂ ਦਾ ਕੰਮ ਕਰਨਾ ਚਾਹੁੰਦੇ ਹੋ ਤੇ ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਚਲਾਉਂਗਾ। ਤੇ ਅੱਛਾ, ਤੁਸੀਂ ਇਹਨੂੰ ਕਿੰਨੇ ਟਾਈਮ ਲੱਗ ਜਾਣਾ ਹੋਰ ਖੋਲਣ ਦੇ ਜੜਨ ਤੇ?
ਜੜ ਦੇ ਬਸ ਅੱਧਾ ਪੌਣਾ ਘੰਟੇ ਦਾ ਕੰਮ ਹੈ ਜੀ, ਬਸ ਇੱਕ ਤਾਂ ਆ ਰਹਿ ਗਏ ਆਪਣਾ ਅੱਠ ਕੁ ਨਟ ਆ ਰਹਿ ਗਏ, ਬਸ ਅੱਠ ਕੁ ਆ ਰਹਿ ਗਏ ਇੱਕ ਸੀਟ ਵਾਲੇ, ਬਸ ਆਹੀ ਕੰਮ ਰਹਿ ਗਿਆ, ਚਾਰ ਪੰਜ ਆ ਰਹਿ ਗਏ।
ਠੀਕ ਹੈ ਜੀ, ਓਕੇ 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 ਓਕੇ। ਲੈ ਵੀ ਦੋਸਤੋ, ਟਰੈਕਟਰ ਦੀ ਵੀਡੀਓ ਸੀਗੀ ਆਪਣੀ। ਆਪਾਂ ਅਕਸਰ ਹੀ ਤੁਹਾਡੇ ਲਈ ਨਵੇਂ ਤੋਂ ਨਵਾਂ ਬਲੌਗ ਲੈ ਕੇ ਆਉਣੇ ਹੁੰਦੇ ਆ YouTube, Instagram ਤੇ Facebook ਤੇ। ਤੁਸੀਂ ਸਾਰੀਆਂ ਵੀਡੀਓ ਨੂੰ ਪਿਆਰ ਦਿੱਤਾ, ਇਸੇ ਵੀਡੀਓ ਨੂੰ ਤੁਸੀਂ ਹੱਦ ਕੇ ਪਿਆਰ, ਹੱਦ ਕੇ ਵੱਧ ਕੇ ਪਿਆਰ ਦਿਓਗੇ। ਤੁਸੀਂ ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹੋ। Aman Mansa Wala, thank you ਜੀ, ਧੰਨਵਾਦ ਹੈ ਜੀ।